ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਥਾਣੇ ਦੇ ਬਾਹਰ ਫਾਇਰਿੰਗ ਹੋਈ ਹੈ। CRPF ਦੇ ਰਿਟਾਇਰਡ DSP Tarsem Singh ਨੇ ਪੁੱਤਰ ਦਾ ਸ਼ਰੇਆਮ ਕਤਲ ਕਰ ਦਿੱਤਾ ਹੈ। ਮੁਲਜ਼ਮ ਨੇ ਪਤਨੀ, ਪੁੱਤ, ਨੂੰਹ ਨੂੰ ਗੋਲੀ ਮਾਰੀ ਹੈ। ਮੁਲਜ਼ਮ ਦੇ ਪੁੱਤਰ ਬਚਿੱਤਰ ਸਿੰਘ ਦੀ ਮੌਤ ਹੋਈ ਹੈ। ਪਤਨੀ ਅਤੇ ਨੂੰਹ ਹਸਪਤਾਲ ਦੇ ਵਿੱਚ ਦਾਖਲ ਨੇ। ਪੁਲਿਸ ਨੇ ਮੁਲਜ਼ਮ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਤਰਸੇਮ ਸਿੰਘ ਦੇ ਦੋ ਵਿਆਹ ਹੋਏ ਸਨ। ਮੁਲਜ਼ਮ ਦਾ ਪਹਿਲੀ ਪਤਨੀ ਦੇ ਨਾਲ ਵਿਵਾਦ ਚੱਲ ਰਿਹਾ ਸੀ। ਜਾਇਦਾਦ ਨੂੰ ਲੈ ਕੇ ਦਰਅਸਲ ਇਹ ਪੂਰਾ ਵਿਵਾਦ ਚੱਲ ਰਿਹਾ ਸੀ। ਮੁਲਜ਼ਮ ਨੇ ਲਾਇਸੈਂਸੀ ਅਸਲੇ ਦੇ ਨਾਲ ਫਾਇਰਿੰਗ ਕੀਤੀ ਹੈ। ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਕਿ ਥਾਣੇ ਦੇ ਬਾਹਰ ਸ਼ਰੇਆਮ ਫਾਇਰਿੰਗ ਕੀਤੀ ਗਈ। CRPF ਦੇ ਰਿਟਾਇਰਡ DSP Tarsem Singh ਨੇ ਆਪਣੇ ਪੁੱਤਰ ਦਾ ਸ਼ਰੇਆਮ ਕਤਲ ਕਰ ਦਿੱਤਾ। ਮੁਲਜ਼ਮ ਨੇ ਪਤਨੀ, ਪੁੱਤ, ਨੂੰਹ ਨੂੰ ਵੀ ਗੋਲੀ ਮਾਰੀ ਹੈ। ਮੁਲਜ਼ਮ ਦੇ ਪੁੱਤਰ ਬਚਿੱਤਰ ਸਿੰਘ ਦੀ ਇਸ ਦੌਰਾਨ ਮੌਤ ਹੋਈ ਹੈ। ਪਤਨੀ ਅਤੇ ਨੂੰਹ ਹਸਪਤਾਲ ਦੇ ਵਿੱਚ ਦਾਖਲ ਨੇ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਨੇ ਮੁਲਜ਼ਮ ਨੂੰ ਹਿਰਾਸਤ ਵਿੱਚ ਵੀ ਲੈ ਲਿਆ। ਤਰਸੇਮ ਸਿੰਘ ਦੇ ਦੋ ਵਿਆਹ ਹੋਏ ਸਨ, ਜੋ ਹੁਣ ਤੱਕ ਦੀ ਪੂਰੀ ਜਾਣਕਾਰੀ ਸਾਹਮਣੇ ਆਈ ਹੈ। ਮੁਲਜ਼ਮ ਦਾ ਪਹਿਲੀ ਪਤਨੀ ਦੇ ਨਾਲ ਵਿਵਾਦ ਚੱਲ ਰਿਹਾ ਸੀ। ਜਾਇਦਾਦ ਨੂੰ ਲੈ ਕੇ ਪੂਰਾ ਵਿਵਾਦ ਦੱਸਿਆ ਜਾ ਰਿਹਾ ਹੈ। ਤਾਂ ਮੁਲਜ਼ਮ ਨੇ ਲਾਇਸੈਂਸੀ ਅਸਲੇ ਦੇ ਨਾਲ ਫਾਇਰਿੰਗ ਕਰ ਦਿੱਤੀ।
ਓਰੀਜਨਲੀ ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਨੇ ਬਾਹਰ ਸਾਹਮਣੇ, ਹਲੇ ਥਾਣੇ, ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ। ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ it's courage ਦਾ ਗੱਲ ਹੈਗੀ ਜੀ। ਉਹਨਾਂ ਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੀ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੀ ਨਾਲ ਪੇਸ਼ ਕੀਤਾ ਜੀ। ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ। ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂ ਤੂ ਮੈਂ ਮੈਂ, ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ।
ਕਿਸ ਪਿਸਤੌਲ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ? ਲਾਇਸੈਂਸੀ ਸੀ ਪਿਸਤੌਲ?
ਹਾਂਜੀ, ਇਹ ਲਾਇਸੈਂਸ ਸੀਗਾ। ਇਹ CRPF ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ 32।
ਫੈਮਿਲੀ ਡਿਸਪਿਊਟ ਦੇ ਆਏ ਸੀ ਫੈਮਿਲੀ ਆਪਦੇ, ਪਰ ਇੱਥੋਂ ਗੱਲਬਾਤ ਕਰਕੇ ਵਾਪਸ ਹੀ ਆਏ, ਇਨਸੀਡੈਂਟ ਹੋ ਗਿਆ ਉਹ। ਬਾਕੀ ਅਸੀਂ ਵੈਰੀਫਾਈ ਸਾਰਾ ਕਰ ਰਹੇ ਹਾਂ।
ਕਿੰਨੀਆਂ ਗੋਲੀਆਂ ਚੱਲੀਆਂ?
ਬ੍ਰਦਰ, ਮੈਂ ਵੈਰੀਫਾਈ ਕਰ ਰਿਹਾ, ਦੱਸਦੇ ਆ।
ਗੋਲੀਆਂ ਬੰਦਾ ਕਿੱਥੋਂ ਦਾ ਰਹਿਣ ਵਾਲਾ, ਕੋਈ ਪਤਾ ਲੱਗਾ?
ਨਹਿਰੂ ਕਲੋਨੀ ਦੇ, ਜਿੰਨਾ ਕਿ ਸਾਨੂੰ ਪਤਾ ਲੱਗਾ ਵਾ, ਬਾਕੀ ਤੁਹਾਨੂੰ ਨਹੀਂ, ਬਾਹਰ ਹੀ ਹਲੇ ਥਾਣੇ ਦੇ ਇੱਥੋਂ ਹੀ ਬਾਹਰ ਆ ਗਏ ਨੇ, ਇੱਥੇ ਆ ਕੇ ਡਿਸਪਿਊਟ ਹੋ ਗਿਆ ਗੇਟ।
ਕੰਪਲੇਂਟ ਦੇਣ ਆਏ ਸੀ ਇੱਥੇ?
ਹਾਂਜੀ।
ਗੋਲੀ ਕਿਹਦੇ ਵੱਲੋਂ ਚਲਾਈ?
ਜਿਨ੍ਹਾਂ ਦਾ ਫੈਮਿਲੀ ਡਿਸਪਿਊਟ ਹੈ ਆਪਸੀ ਵਿੱਚ, ਉਹ ਇੱਕ ਬਜ਼ੁਰਗ ਨੇ, ਉਹ ਉਹਨਾਂ ਆਪਣੇ ਬੇਟੇ ਦੇ ਚਲਾਈ ਹੈ।
ਅੱਛਾ, ਆਪਸੇ ਚੱਲੀ?
ਆਪਸ ਵਿੱਚ ਫੈਮਿਲੀ ਡਿਸਪਿਊਟ ਹੈ ਜੀ ਉਹਨਾਂ ਦਾ।
ਲੱਗੀ ਕਿਹਦੇ ਬੇਟੇ ਦੇ?
ਬੇਟੇ ਦੇ ਲੱਗੀ ਜੀ ਹਸਪੀਟਲ।
ਤਾਂ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਥਾਣੇ ਦੇ ਬਾਹਰ ਫਾਇਰਿੰਗ ਹੋਈ ਹੈ। CRPF ਦੇ ਰਿਟਾਇਰਡ DSP Tarsem Singh ਨੇ ਪੁੱਤਰ ਦਾ ਸ਼ਰੇਆਮ ਕਤਲ ਕਰ ਦਿੱਤਾ ਹੈ। ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ। ਰਾਜੀਵ, ਬੇਹੱਦ ਘਿਨਾਉਣੀ ਖਤਰਨਾਕ ਵਾਰਦਾਤ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਜੋ ਕਿ ਅਸੀਂ ਮੌਕੇ ਦੀਆਂ ਉਸ ਵੇਲੇ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ। ਹੁਣ ਤੱਕ ਦੀ ਜਾਂਚ ਦੇ ਵਿੱਚ ਇਸ ਪੂਰੀ ਕਤਲ ਦੀ ਵਾਰਦਾਤ ਨੂੰ ਲੈ ਕੇ ਕੀ ਕੁਝ ਸਾਫ਼ ਹੋਇਆ ਹੈ?
ਆ ਬਿਲਕੁਲ, ਜਿਹੜੀ ਹੁਣ ਤੱਕ ਦੀ ਜਾਂਚ ਹੈ, ਕਿਉਂਕਿ ਤਰਸੇਮ ਸਿੰਘ ਜਿਹੜਾ ਮੁੱਖ ਮੁਲਜ਼ਮ ਹੈ, ਜਿਸ ਵੱਲੋਂ ਗੋਲੀ ਚਲਾਈ ਗਈ, ਜੋ ਕਿ CRPF ਦੇ ਵਿੱਚ ਜੋ ਹੈ ਅਸਿਸਟੈਂਟ ਕਮਾਂਡੈਂਟ ਦੇ ਅਹੁਦੇ ਤੇ ਤੈਨਾਤ ਰਿਹਾ ਹੈ। ਤਾਂ ਪਹਿਲਾਂ ਮੈਂ ਤਸਵੀਰ ਦਿਖਾ ਦਿਆਂ ਕਿ ਇਹ ਉਹੀ ਜਗ੍ਹਾ ਹੈ। ਹਾਲਾਂਕਿ ਹੁਣ ਇੱਥੋਂ ਜਿਹੜੇ ਖੂਨ ਦੇ ਨਿਸ਼ਾਨ ਸੀ, ਉਹਨਾਂ ਨੂੰ ਪਾਣੀ ਦੇ ਨਾਲ ਮਿਟਾ ਦਿੱਤਾ ਗਿਆ, ਕਿਉਂਕਿ ਥੋੜੀ ਦੇਰ ਪਹਿਲਾਂ ਇੱਥੇ ਫੋਰੈਂਸਿਕ ਟੀਮ ਜਿਹੜੀ ਹੈ ਉਹ ਪਹੁੰਚੀ ਸੀ। ਤਾਂ ਪਹਿਲਾਂ ਮੈਂ ਸਮਝਾ ਦਿਆਂ ਕਿ ਬਿਲਕੁਲ ਇਹ ਜੋ ਮੇਨ ਗੇਟ ਹੈ ਔਰ ਗੇਟ ਤੋਂ ਮਹਿਜ਼ 100-200 ਮੀਟਰ ਦੀ ਦੂਰੀ ਦੇ ਉੱਤੇ ਸਦਰ ਥਾਣਾ ਹੈ ਔਰ ਇੱਥੇ ਹੀ ਇਸੇ ਪ੍ਰਮਿਸਸ ਦੇ ਵਿੱਚ ESI ਜਿਹੜਾ ਹਸਪੀਟਲ ਹੈ ਉਹ ਵੀ ਸਥਿਤ ਹੈ। ਤਾਂ ਥਾਣੇ ਦੇ ਵਿੱਚ ਜਦੋਂ ਇਹ ਪਰਿਵਾਰ ਪਹੁੰਚਦਾ ਹੈ, ਤਰਸੇਮ ਸਿੰਘ, ਉਸ ਦੀ ਜਿਹੜੀ ਪਹਿਲੀ ਪਤਨੀ ਹੈ ਜਗੀਰ ਕੌਰ ਔਰ ਉਸ ਦਾ ਬੇਟਾ ਤੇ ਬਹੂ ਜੋ ਹੈ, ਤਾਂ ਜਿਹੜਾ ਬਚਿੱਤਰ ਸਿੰਘ ਹੈ ਉਹ ਜਿਹੜੀ ਤਰਸੇਮ ਸਿੰਘ ਦੀ ਪਹਿਲੀ ਪਤਨੀ ਹੈ, ਜੋ ਕਿ ਅੱਜ ਜ਼ਖਮੀ ਵੀ ਹੋਈ ਹੈ, ਉਸ ਦਾ ਬੇਟਾ ਹੈ। ਤਾਂ ਇਹ ਤਿੰਨੇ ਪਰਿਵਾਰਕ ਮੈਂਬਰ ਜਿਹੜੇ ਨੇ ਔਰ ਦੂਸਰੇ ਪਾਸੇ ਤਰਸੇਮ ਸਿੰਘ, ਕਿਉਂਕਿ ਇਹਨਾਂ ਦਾ ਪਰਿਵਾਰਕ ਵਿਵਾਦ ਚੱਲ ਰਿਹਾ ਸੀ। ਤਾਂ ਜਿਹੜੀ ਜਾਣਕਾਰੀ ਥੋੜੀ ਦੇਰ ਪਹਿਲਾਂ ਜਿਹੜੇ ਇੱਥੇ ACP ਸੀ IPS, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਕਿ ਇਹ ਥਾਣੇ ਪਹੁੰਚਦੇ ਨੇ। ਥਾਣੇ ਦੇ ਵਿੱਚ ਜਦੋਂ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਨੂੰ ਬਾਹਰ ਭੇਜ ਦਿੱਤਾ ਜਾਂਦਾ ਹੈ। ਤਾਂ ਥਾਣੇ ਦੇ ਬਾਹਰ ਮੇਨ ਜਿਹੜੀ ਰੋਡ ਹੈ, ਕਿਉਂਕਿ ਅੰਮ੍ਰਿਤਸਰ ਤੋਂ ਮਜੀਠਾ ਨੂੰ ਜਾਣ ਵਾਲੀ ਜਿਹੜੀ ਸੜਕ ਹੈ, ਉੱਥੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਸਾਹਮਣੇ ਜਿਹੜਾ ਪੁਲਿਸ ਮੁਲਾਜ਼ਮ ਨਜ਼ਰ ਆ ਰਿਹਾ ਹੈ, ਇਸ ਵੱਲੋਂ ਤਰਸੇਮ ਸਿੰਘ ਨੂੰ ਜੋ ਹੈ ਤੁਰੰਤ ਮੌਕੇ ਤੇ ਹੀ ਕਾਬੂ ਕਰ ਲਿਆ ਜਾਂਦਾ ਹੈ, ਕਿਉਂਕਿ ਤਰਸੇਮ ਸਿੰਘ ਵੱਲੋਂ ਜਦੋਂ ਗੋਲੀਆਂ ਚਲਾਈਆਂ ਗਈਆਂ ਤਾਂ ਮੌਕੇ ਤੇ ਹੀ ਉਸ ਦੇ ਬੇਟੇ ਬਚਿੱਤਰ ਸਿੰਘ ਦੀ ਮੌਤ ਹੋ ਜਾਂਦੀ ਹੈ, ਜਦਕਿ ਦੋ ਜਿਹੜੀਆਂ ਮਹਿਲਾਵਾਂ, ਜਿਨ੍ਹਾਂ ਦੇ ਵਿੱਚ ਇੱਕ ਜਗੀਰ ਕੌਰ, ਜਿਹੜੀ ਕਿ ਤਰਸੇਮ ਸਿੰਘ ਦੀ ਸਾਬਕਾ ਪਤਨੀ ਹੈ ਜਾਂ ਪਹਿਲੇ ਜਿਹੜਾ ਵਿਆਹ ਜਿਹੜਾ ਉਸ ਦੇ ਨਾਲ ਹੋਇਆ ਸੀ, ਤਾਂ ਉਸੇ ਪਤਨੀ ਦੇ ਹੀ ਇਸ ਬੇਟੇ ਨੂੰ ਜੋ ਹੈ ਅੱਜ ਉਸ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤਾਂ ਸਿੱਧੇ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪਿਓ ਵੱਲੋਂ ਆਪਣੇ ਹੀ ਪੁੱਤਰ ਨੂੰ ਜੋ ਹੈ ਗੋਲੀਆਂ ਮਾਰ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਜਿਹੜਾ ਹੈ ਉਹ ਕੀਤਾ ਗਿਆ ਹੈ। ਔਰ ਦੋ ਜਿਹੜੀਆਂ ਮਹਿਲਾਵਾਂ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਤੁਰੰਤ ਪੁਲਿਸ ਵੱਲੋਂ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਦੋਵਾਂ ਦਾ ਇਲਾਜ ਜੋ ਹੈ ਉਹ ਕੀਤਾ ਜਾ ਰਿਹਾ। ਦੋਵਾਂ ਦੇ ਵਿੱਚੋਂ ਇੱਕ ਦੀ ਹਾਲਤ ਜਿਹੜੀ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ, ਕਿਉਂਕਿ ਉਸ ਦੇ ਬਿਲਕੁਲ ਗਰਦਨ ਦੇ ਉੱਤੇ ਗੋਲੀ ਲੱਗੀ ਹੈ, ਜਦਕਿ ਜਿਹੜਾ ਬਚਿੱਤਰ ਸਿੰਘ ਹੈ ਉਸ ਦੇ ਸਿਰ ਦੇ ਵਿੱਚ ਗੋਲੀ ਲੱਗਣ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਤੁਰੰਤ ਸੀਨੀਅਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਫੋਰੈਂਸਿਕ ਟੀਮ ਇੱਥੇ ਪਹੁੰਚਦੀ ਹੈ। ਤਾਂ ਬੜਾ ਹੈਰਾਨ ਕਰਨ ਵਾਲਾ ਮਾਮਲਾ ਸੀ, ਕਿਉਂਕਿ ਜਦੋਂ ਪਹਿਲਾਂ ਜਦੋਂ ਇਸ ਗੋਲੀਬਾਰੀ ਬਾਰੇ ਪਤਾ ਲੱਗਦਾ ਹੈ, ਪੁਲਿਸ ਅਧਿਕਾਰੀ ਪਹੁੰਚਦੇ ਨੇ, ਤਾਂ ਉਸ ਵੇਲੇ ਕਿਸੇ ਨੂੰ ਇਹ ਸਮਝ ਨਹੀਂ ਆਈ ਕਿ ਆਖਿਰਕਾਰ ਇਹ ਪੂਰਾ ਮਾਮਲਾ ਹੈ ਕੀ। ਪਰ ਬਾਅਦ ਦੇ ਵਿੱਚ ਜਦੋਂ ਪੁਲਿਸ ਅਧਿਕਾਰੀਆਂ ਨੇ ਸ਼ੁਰੂਆਤੀ ਜਾਂਚ ਕਰਨ ਤੋਂ ਬਾਅਦ ਦੱਸਿਆ ਤਾਂ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲਾ ਇਹ ਪੂਰਾ ਮਾਮਲਾ, ਕਿਉਂਕਿ ਤਰਸੇਮ ਸਿੰਘ ਜੋ ਖੁਦ CRPF ਦੇ ਵਿੱਚ ਤੈਨਾਤ ਰਹਿ ਚੁੱਕਾ ਹੈ। ਉਸ ਤੋਂ ਬਾਅਦ ਜੋ ਜਾਣਕਾਰੀ ਪੁਲਿਸ ਅਧਿਕਾਰੀ ਨੇ ਦਿੱਤੀ ਕਿ ਉਹ ਥੋੜੀ ਦੇਰ ਸਿਕਿਉਰਿਟੀ ਗਾਰਡ ਦੀ ਜਿਹੜੀ ਨੌਕਰੀ ਹੈ ਉਹ ਵੀ ਕਰ ਚੁੱਕਾ ਹੈ। ਤਾਂ ਉਸ ਦੇ ਕੋਲ ਆਪਣਾ ਜਿਹੜਾ ਲਾਇਸੈਂਸੀ ਵੈਪਨ ਸੀ, ਤਾਂ ਉਸ ਵੈਪਨ ਦੇ ਨਾਲ ਉਹ ਥਾਣੇ ਪਹੁੰਚਦਾ ਹੈ, ਕਿਉਂਕਿ ਉਸ ਦਾ ਆਪਣੀ ਹੀ ਜਿਹੜੀ ਪਹਿਲੀ ਪਤਨੀ ਹੈ ਔਰ ਉਸ ਦਾ ਜਿਹੜਾ ਬੇਟਾ ਹੈ, ਉਸ ਦੇ ਨਾਲ ਜਾਇਦਾਦ ਨੂੰ ਲੈ ਕੇ ਜਾਂ ਪਰਿਵਾਰਕ ਕੋਈ ਜਿਹੜਾ ਕਲੇਸ਼ ਸੀ ਉਸ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਤਾਂ ਉਸ ਵਿਵਾਦ ਦੇ ਚੱਲਦਿਆਂ ਅੱਜ ਉਹ ਸਦਰ ਥਾਣੇ ਆਉਂਦੇ ਨੇ। ਤਾਂ ਜਿੱਦਾਂ ਹੀ ਸਦਰ ਥਾਣੇ ਦੇ ਅੰਦਰ ਪੁਲਿਸ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਬਾਹਰ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ ਗੁੱਸੇ ਦੇ ਵਿੱਚ ਤਰਸੇਮ ਸਿੰਘ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਸ਼ਖਸ ਬਚਿੱਤਰ ਸਿੰਘ, ਜੋ ਕਿ ਤਰਸੇਮ ਸਿੰਘ ਦਾ ਆਪਣਾ ਹੀ ਬੇਟਾ ਹੈ, ਕਿਉਂਕਿ ਉਸਦੇ ਦੋ ਵਿਆਹ ਹੋਏ ਨੇ ਔਰ ਪਹਿਲੀ ਜਿਹੜੀ ਪਤਨੀ ਸੀ ਜਗੀਰ ਕੌਰ, ਉਹ ਔਰ ਉਸ ਦਾ ਬੇਟਾ ਜਿਹੜਾ ਉਹ ਥਾਣੇ ਪਹੁੰਚੇ ਸੀ। ਤਾਂ ਆਪਣੇ ਆਪ ਦੇ ਵਿੱਚ ਕਾਫੀ ਹੈਰਾਨ ਕਰਨ ਵਾਲਾ ਪੂਰਾ ਮਾਮਲਾ। ਤਾਂ ਫਿਲਹਾਲ ਪੁਲਿਸ ਵੱਲੋਂ ਤਰਸੇਮ ਸਿੰਘ ਨੂੰ ਮੌਕੇ ਤੇ ਹੀ ਜੋ ਹੈ ਗ੍ਰਿਫਤਾਰ ਕਰ ਲਿਆ ਸੀ ਔਰ ਜਾਂਚ ਜਿਹੜੀ ਹੈ ਉਹ ਹੁਣ ਕੀਤੀ ਜਾ ਰਹੀ ਕਿ ਆਖਿਰਕਾਰ ਕੀ ਐਸੀ ਅਸਲ ਵਜ੍ਹਾ ਰਹੀ ਕਿ ਜਿਸ ਕਰਕੇ ਥਾਣੇ ਤੋਂ ਬਾਹਰ ਨਿਕਲਦਿਆਂ ਹੀ ਉਸ ਵੱਲੋਂ ਆਪਣੇ ਪੁੱਤਰ, ਪਤਨੀ ਔਰ ਆਪਣੀ ਜਿਹੜੀ ਨੂੰਹ ਹੈ ਉਸ ਦੇ ਉੱਤੇ ਇਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ। ਜੀ ਪਰਮਿੰਦਰ।
ਰਾਜੀਵ, ਜਿਵੇਂ ਕਿ ਜਾਇਦਾਦ ਦਾ ਪੂਰਾ ਪੂਰਾ ਵਿਵਾਦ ਦੱਸਿਆ ਜਾ ਰਿਹਾ, ਇਸ ਨੂੰ ਲੈ ਕੇ ਕੋਈ ਡਿਟੇਲ ਦੇ ਵਿੱਚ ਜਾਣਕਾਰੀ, ਕਿੰਨੇ ਸਮੇਂ ਤੋਂ ਜਾਇਦਾਦ ਦਾ ਵਿਵਾਦ ਚੱਲ ਰਿਹਾ ਹੈ? ਪਹਿਲਾਂ ਕੋਈ ਆਪਸ ਦੇ ਵਿੱਚ ਕੋਈ ਝਗੜਾ ਜਾਂ ਮੁਲਜ਼ਮ ਦੇ ਖਿਲਾਫ ਪਹਿਲਾਂ ਪਹਿਲੀ ਪਤਨੀ ਦੇ ਵੱਲੋਂ, ਪਰਿਵਾਰ ਦੇ ਵੱਲੋਂ ਕੋਈ ਸ਼ਿਕਾਇਤ ਦਰਜ ਕਰਵਾਈ ਗਈ ਹੋਵੇ?
ਆ ਦੇਖੋ, ਜੋ ਪੁਲਿਸ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਸੀ ACP, ਉਹਨਾਂ ਦਾ ਇਹ ਕਹਿਣਾ ਸੀ ਕਿ ਪਹਿਲਾਂ ਇਹਨਾਂ ਵੱਲੋਂ ਕੋਈ ਵੀ ਸ਼ਿਕਾਇਤ ਜਿਹੜੀ ਹੈ ਥਾਣੇ ਦੇ ਵਿੱਚ ਹਾਲੇ ਤੱਕ ਦਰਜ ਨਹੀਂ ਕਰਵਾਈ ਗਈ ਸੀ। ਤਾਂ ਅੱਜ ਹੀ ਇਹ ਪਰਿਵਾਰ ਜਿਹੜਾ ਉਹ ਸਦਰ ਥਾਣੇ ਪਹੁੰਚਦਾ, ਕਿਉਂਕਿ ਨਹਿਰੂ ਕਲੋਨੀ ਇਲਾਕਾ ਜਿਹੜਾ ਉਹ ਇਸੇ ਥਾਣੇ ਦੇ ਅਧੀਨ ਆਉਂਦਾ ਹੈ। ਤਾਂ ਉਹਨਾਂ ਵੱਲੋਂ ਪੁਲਿਸ ਨੂੰ ਆਪਣੀ ਜਿਹੜੀ ਸ਼ਿਕਾਇਤ ਹੈ ਉਹ ਦੇ ਦਿੱਤੀ ਜਾਂਦੀ ਹੈ। ਪੁਲਿਸ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਜਾਂਦਾ ਕਿ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਪਰ ਬਾਅਦ ਦੇ ਵਿੱਚ ਕਿਉਂਕਿ ਥਾਣੇ ਤੋਂ ਜਦੋਂ ਇਹ ਬਾਹਰ ਨਿਕਲਦੇ ਨੇ, ਇਹ ਜਿੱਥੇ ਮੇਨ ਗੇਟ ਹੈ ਇੱਥੋਂ ਮਹਿਜ਼ 100-200 ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਸਟੇਸ਼ਨ ਹੈ, ਤਾਂ ਉੱਥੋਂ ਲੈ ਕੇ ਇੱਥੋਂ ਤੱਕ ਆਉਂਦਿਆਂ ਉਹਨਾਂ ਦੀ ਆਪਸ ਦੇ ਵਿੱਚ ਕੀ ਬਹਿਸ ਹੋਈ, ਕਿਹੜੀ ਗੱਲ ਨੂੰ ਲੈ ਕੇ ਵਿਵਾਦ ਜਿਹੜਾ ਉਹ ਵਧਿਆ, ਉਹ ਹੁਣ ਜਾਂਚ ਤੋਂ ਬਾਅਦ ਪਤਾ ਲੱਗੇਗਾ, ਕਿਉਂਕਿ ਤਰਸੇਮ ਸਿੰਘ ਨੂੰ ਪੁਲਿਸ ਨੇ ਮੌਕੇ ਤੇ ਹੀ ਕਾਬੂ ਕਰ ਲਿਆ ਔਰ ਦੋਵੇਂ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ, ਜਦਕਿ ਬਚਿੱਤਰ ਸਿੰਘ ਦੀ ਜਿਹੜੀ ਹੈ ਉਹ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ।
ਜੀ ਠੀਕ ਹੈ,
ਤਾਂ ਹੁਣ ਪੁਲਿਸ ਇਸ ਜਾਂਚ ਦੇ ਵਿੱਚ ਲੱਗੀ ਹੈ ਕਿ ਆਖਿਰਕਾਰ ਥਾਣੇ ਆਉਣ ਤੋਂ ਬਾਅਦ ਵੀ ਐਸੀ ਕਿਹੜੀ ਗੱਲ ਹੋਈ ਜਿਸ ਤੋਂ ਬਾਅਦ ਉਸ ਵੱਲੋਂ ਇਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ ਗਈਆਂ।
ਠੀਕ ਹੈ ਜੀ ਜੀ।